ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲਾਈਵ ਤੇ ਆਉਣ ਲਈ ਬਹੁਤ ਧੰਨਵਾਦ। ਅੱਜ ਕਾਫੀ ਦਿਨਾਂ ਬਾਅਦ ਆਪਾਂ ਲਾਈਵ ਆਏ ਆ ਤੇ ਦੇਖ ਸਕਦੇ ਹੋ, ਇਹ ਆਪਾਂ ਜਿਹੜੇ ਡਰਿੰਕਰ, ਕੱਪ ਡਰਿੰਕਰ ਬਣਾਏ ਸੀ ਉਹਨਾਂ ਦਾ ਇਹ ਉੱਪਰ ਆਪਾਂ ਲਗਾਤਾ ਸੀ, ਉੱਪਰ ਬੈਠਣ ਨਾਲ ਮੁਰਗੀਆਂ ਆਰਾਮ ਨਾਲ ਹੁਣ ਇਹਦੇ 'ਚ ਪਾਣੀ ਪੀਂਦੀਆਂ, ਕੋਈ ਦਿੱਕਤ ਨਹੀਂ। ਜਿਹੜੇ ਛੋਟੇ ਬੱਚੇ ਸੀ ਉਹ ਅੱਜ ਆਪਾਂ ਇਹਨਾਂ ਦੇ ਵਿੱਚ ਛੱਡੇ ਆ ਤੇ ਉਹਨਾਂ ਨੂੰ ਵੱਡੀਆਂ ਮੁਰਗੀਆਂ ਖਰਾਬ ਕਰਦੀਆਂ, ਮਾਰਦੀਆਂ। ਦੇਖੋ, ਇੱਕ ਦੋ ਦਿਨ ਦੇਖ ਕਰਕੇ ਦੇਖਦੇ ਆ, ਕਿਉਂਕਿ ਇਹਨਾਂ ਦੇ ਵਿੱਚ ਛੱਡਾਂਗੇ ਤਾਂ ਤਾਂ ਹੀ ਕੰਮ ਸੈੱਟ ਹੋਣਾ। ਇਹ ਵਾਲੇ ਜਿਹੜੇ ਛੋਟੇ ਬੱਚੇ ਸੀ, ਛੋਟੀਆਂ ਮੁਰਗੀਆਂ ਨੂੰ ਮਾਰਦੀਆਂ ਵਾ। ਸਾਰੀਆਂ ਮੁਰਗੀਆਂ ਬੈਠੀਆਂ ਅੰਡਿਆਂ ਤੇ। ਛੋਟਿਆਂ ਨੂੰ ਭਜਾਈ ਫਿਰਦੇ ਆ। ਦੇਖਦੇ ਆ ਇੱਕ ਅੱਧੇ ਦਿਨ ਤੱਕ ਇਹਨਾਂ ਦਾ ਕੀ ਬਣਦਾ ਰਿਜ਼ਲਟ, ਨਹੀਂ ਤਾਂ ਆਪਾਂ ਨੂੰ ਫਿਰ ਅਲੱਗ ਕਰਨੇ ਪੈਣਗੇ।
ਜੋਨੀ ਜੋਨੀ ਭਾਈ, ਸਤਿ ਸ੍ਰੀ ਅਕਾਲ। ਲਾਈਵ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ ਜੋਨੀ ਭਰਾ ਦਾ। ਜੋਨੀ ਭਾਜੀ, ਕਮੈਂਟ ਕਰਕੇ ਦੱਸੋ ਆਪਾਂ ਕਿੱਥੋਂ ਲਾਈਵ ਦੇਖ ਰਹੇ ਹਾਂ, ਕਿ ਸਾਡੇ ਵਾਲਾ ਜੋਨੀ ਤਾਂ ਨਹੀਂ ਹੈਗਾ ਕਿਤੇ। ਜਿੰਨੇ ਵੀ ਲਾਈਵ ਤੇ ਜੁੜੇ ਆ, ਉਹਨਾਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਵ ਨੂੰ ਵੀ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰੋ ਦੋਸਤੋ। ਜੋਨੀ ਵੀਰ ਨੇ ਕਮੈਂਟ ਵੀ ਕੀਤੇ ਆ, ਉਹਦਾ ਬਹੁਤ ਧੰਨਵਾਦ। ਜੋਨੀ ਇੰਡੀਆ ਤੋਂ ਦੇਖ ਰਿਹਾ ਹੈ, ਹਿਮਾਲੀਅਨ ਬੇਕਰੀ ਤੋਂ ਤਾਂ ਨਹੀਂ? ਜੋਨੀ ਭਰਾ ਦਾ ਬਹੁਤ ਬਹੁਤ ਧੰਨਵਾਦ। ਅੱਜ ਜੋਨੀ ਵੀਰ ਕੋਲ ਜਾ ਕੇ ਆਉਣਾ ਆ, ਟਾਈਮ ਨਹੀਂ ਲੱਗ ਰਿਹਾ। ਦੇਖ ਸਕਦੇ ਹੋ, ਜੋ ਜੋ ਲਾਈਵ ਤੇ ਆਏ ਆ ਵੀਰ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਬਿਨਾਂ ਸਬਸਕ੍ਰਾਈਬ ਕੀਤੇ ਤੁਸੀਂ ਚਲੇ ਜਾਂਦੇ ਹੋ, ਤੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ। ਕੁਛ ਮੁਰਗੀ ਆਪਾਂ ਸੇਲ ਕਰਨੀ ਹੈ ਬਾਈ ਜੀ। ਜਿਨ੍ਹਾਂ ਵੀਰਾਂ ਨੂੰ ਮੁਰਗੀ ਦੀ ਜ਼ਰੂਰਤ ਹੈਗੀ ਹੈ ਤਾਂ ਆਪਣੇ ਫਾਰਮ ਤੇ ਆ ਕੇ ਲੈ ਜਾ ਸਕਦੇ ਆ, ਜਾਂ ਆਪਾਂ ਨੂੰ ਫੋਨ ਤੇ ਕਾਲ ਕਰ ਸਕਦੇ ਆ, ਕਿਉਂਕਿ ਚੈਨਲ ਦੇ ਬਾਇਓ ਵਿੱਚ ਆਪਾਂ ਆਪਣਾ ਨੰਬਰ ਮੈਂਸ਼ਨ ਕੀਤਾ ਹੋਇਆ। ਜਿਹੜੇ ਵੀਰ ਨੂੰ ਫਰਟਾਈਲ ਐਗ ਚਾਹੀਦੇ ਆ ਬੱਚਾ ਤਿਆਰ ਕਰਨ ਲਈ, ਤਾਂ ਉਹ ਵੀ ਆਪਾਂ ਨੂੰ ਕਾਲ ਕਰ ਸਕਦਾ ਆ। ਫਰਟਾਈਲ ਐਗ ਆਪਾਂ ਦੇ ਦਿਆਂਗੇ ਉਹਨਾਂ ਨੂੰ, ਜਿਨ੍ਹਾਂ ਨੇ ਅੱਗੇ ਬੱਚਾ ਤਿਆਰ ਕਰਾਉਣਾ, ਹੈਚਿੰਗ ਕਰਾਉਣੀ ਆ, ਫਰਟਾਈਲ ਐਗ ਆਪਾਂ ਦੇ ਦਿਆਂਗੇ। ਤੇ ਜਿਨ੍ਹਾਂ ਉੱਦਾਂ ਐਗ ਖਾਣ ਵਾਸਤੇ ਲੈਣੇ ਆ ਤਾਂ ਉਹ ਵੀ ਲਿਜਾ ਸਕਦੇ ਆ।
ਤੇ ਅੱਜ ਦੇ ਲਾਈਵ ਤੇ ਬਸ ਇੰਨਾ ਕੁ ਹੀ। ਸਾਰਿਆਂ ਦਾ ਫਿਰ ਇੱਕ ਵਾਰ ਧੰਨਵਾਦ। ਸਤਿ ਸ੍ਰੀ ਅਕਾਲ, ਜਿਉਂਦੇ ਰਹੋ, ਵਸਦੇ ਰਹੋ।